ਉਹਨਾਂ ਅਗਲੇ ਅਗਲੇ ਬੰਨ ਵੀ ਨੁਕਸਾਨ ਆ। ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਆਪਾਂ ਵੀ ਠੀਕ ਠਾਕ ਆ ਤੇ ਪਰ ਕੋਈ ਕੋਈ ਇਲਾਕਿਆਂ 'ਚ ਲੋਕੀ ਠੀਕ ਹੀ ਨਹੀਂ ਆ। ਹੈ ਜੱਗੀ, ਬਹੁਤਾ ਮੰਦਾ ਹਾਲ ਹੋਣ ਡਿਆ,
ਹਾਂ ਨਹੀਂ, ਕੋਈ ਕੋਈ ਨਹੀਂ, ਤਕਰੀਬਨ ਮਤਲਬ ਚਾਰ ਜ਼ਿਲ੍ਹੇ ਆ ਬਹੁਤ ਜ਼ਿਆਦੇ, ਤੇ ਗੁਰਦਾਸਪੁਰ, ਪਠਾਨਕੋਟ ਤੇ ਫਾਜ਼ਿਲਕਾ, ਫਿਰੋਜ਼ਪੁਰ, ਇਹ ਚਾਰ ਜ਼ਿਲ੍ਹੇ ਨਾ ਘੱਟੋ ਘੱਟ ਵੀ ਮੰਨ ਕੇ ਚੱਲੀਏ ਤੇ ਸੌ ਡੇਢ ਸੌ ਪਿੰਡ ਜਿਹੜਾ ਵਾ ਕਿ ਉਹ ਪਾਣੀ ਦੀ ਲਪੇਟ 'ਚ ਆ।
ਬਹੁਤ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ ਮਿੱਤਰੋ। ਆ ਤੇ ਹਜੇ ਆਪਣਾ ਸ਼ੁਕਰ ਕਰ ਆਪਾਂ ਬਚੇ ਆ, ਆਪਣਾ ਇਲਾਕਾ ਬਚਿਆ ਆੜਾ ਤੇ ਨਹੀਂ।
ਹਾਂ ਨਹੀਂ, ਹਾਂ ਨਹੀਂ,
ਤੇ ਬਾਕੀ ਮਿੱਤਰੋ ਚੱਲੇ ਆ harike। harike ਦੀ ਜਿਹਨੇ ਨਹੀਂ ਵੀਡੀਓ ਵੇਖੀ ਉਹ ਪੁਰਾਣੀ ਵੀਡੀਓ ਵੇਖ ਲੇ ਤੇ ਕੀ ਹਾਲ ਹੁੰਦਾ ਕੀ ਨਹੀਂ।
ਕੀ ਹਾਲ ਹੁੰਦਾ ਤੋਂ
ਤੇ ਅੱਜ ਤੇ ਬਹੁਤਾ ਮੰਦਾ ਹਾਲ ਹੁੰਦਾ ਜੀ ਨਾ, ਜਿੱਥੇ ਆਪਾਂ ਪੈਲੀਆਂ 'ਚ ਗਏ ਹਨਾ ਉਦਣ, ਉਹ ਤੇ ਪਾਣੀ ਪਾਣੀ ਚੱਲਣ ਡਿਆ ਸੀ। ਜਿਹੜੀਆਂ ਪੈਲੀਆਂ 'ਚ ਆਪਾਂ ਵੱਟੋ ਵੱਟ ਗਏ ਹਾਂ, ਜੇ ਕਿਸੇ ਨੇ ਵੀਡੀਓ ਵੇਖੀ ਹੋਊਗੀ ਉਹ ਉਹ ਉਹਨੂੰ ਪਤਾ ਲੱਗ ਜੂਗਾ ਕਿ ਕਿਹੜੀ ਕਿਹੜੀ ਪੈਲੀਆਂ 'ਚ ਜਾਂਦੇ ਹਾਂ, ਕਿੰਨਾ ਫਰਕ ਸੀ।
ਕਿੰਨਾ ਫਰਕ ਸੀ ਅੱਜ ਤੇ ਉਦੋਂ ਚ।
ਉੱਥੇ ਪਾਣੀ ਪਾਣੀ ਚੱਲਣ ਦਾ, ਜਿੰਨੇ ਵੀ ਘਰ ਆ ਸਾਰੇ ਉਠਾਇਓ, ਕਿਉਂਕਿ ਪਾਣੀ ਚੱਲਣ ਡਿਆ ਪਿਆ, ਇੱਕ ਪੱਧਰ ਤੇ ਪਾਣੀ ਚੱਲਣ ਡਿਆ ਪਿਆ ਨਾ।
ਆਹ ਪਾਣੀ ਬਰਾਬਰ ਹੋਇਆ ਪਿਆ, ਬੰਨ ਟੁੱਟਣ ਦਾ ਡਰ ਆਉਂਦਾ, ਬੰਨ ਬੰਨ ਜਿਹੜਾ ਪੈਂਦੇ ਆ।
ਬੰਨ ਜਿਹੜੀ ਜਿਹੜੀ ਆਪਾਂ ਪੈਲੀ 'ਚ ਤੁਰਨੇ ਹਾਂ ਤੇ ਉੱਥੇ ਵੀ ਐਨ ਕੰਮ ਖਰਾਬ ਹੋ ਗਿਆ। ਤੇ ਬਾਕੀ ਉਹਨੂੰ harike ਹੀ ਚੱਲੇ ਆ ਵੇਖਣ ਤੇ ਨਾਲੇ ਪਤਾ ਪੁਤਾ ਲੈਣ ਚੱਲੇ ਆ, ਕਿਉਂਕਿ ਆਪਣੇ ਹੀ ਉੱਥੇ ਘਰ ਘੁਰ ਹੈਗੇ ਆ ਤੇ ਉੱਥੇ ਪਰਿਵਾਰ ਦਾ ਪਤਾ ਪੁਤਾ ਲੈਣ ਚੱਲੇ ਆ, ਠੀਕ ਠਾਕ ਆ ਕਿ ਨਹੀਂ। ਤੇ ਬਾਕੀ ਚੱਲਦੇ ਆ, ਬਾਕੀ ਫੋਨ ਤੇ ਗੱਲ ਗੁੱਲ ਹੁੰਦੀ ਰਹਿੰਦੀ ਉਹਨਾਂ ਨਾਲ, ਤੇ ਬਾਕੀ ਚੱਲਦੇ ਆ। ਵੇਖੋ ਮਿੱਤਰੋ ਪਾਣੀ ਪਾਣੀ ਜੇ ਨਾਲ ਨਾਲ, ਉਦਣ ਇੰਨਾ ਪਾਣੀ ਨਹੀਂ ਹੈਗਾ ਤੇ ਪਰ ਅੱਜ ਦੇ ਪਾਣੀ ਨਾਲ ਨਾਲ।
ਹੂੰ
ਬਾਕੀ ਗੱਡੀ ਖਿਲਾਰਦੇ ਆ ਅਗਲੇ ਬੰਨੇ ਤੇ ਫਿਰ ਤੁਹਾਨੂੰ ਦੱਸਦੇ ਆ।
ਆ ਘਰ ਆ ਵੇ ਲੋ ਘਰਾਂ ਚ
ਆਹ ਘਰ ਘੁਰ ਡੁੱਬੇ ਸਾਰੇ ਆਵੇ, ਵੇਖੋ ਕਿੰਨਾ ਕਿੰਨਾ ਪਾਣੀ ਚੜਿਆ ਘਰਾਂ ਦੇ। ਵੇਖੋ ਮਿੱਤਰੋ ਪਾਣੀ ਪਾਣੀ, ਓ ਕਿੰਨਾ ਦੂਰ ਭਿੱਜ ਗਿਆ ਉਹ, ਪਾਣੀ ਕਿੰਨਾ ਤੇਜ਼ ਜਾਂਦਾ ਯਾਰ ਉਧਰ ਉਤਾ ਹੋਵੇ।
ਉਹ ਤੇਜ਼ ਪਾਣੀ ਜਾਂਦਾ ਯਾਰ। ਹਾਂ, ਆ ਘਰ ਚ ਵੀ ਪੈ ਗਿਆ ਵਾ।
ਘਰ 'ਚ ਵੀ ਆ ਮਿੱਤਰੋ, ਘਰ ਵੀ ਡੁੱਬਿਆ ਪਿਆ ਜੀ।
ਆਹ ਤੂੜੀ ਅਚਾਰ ਪਾਇਆ ਕਿਨੇ, ਘੱਟੋ ਘੱਟ ਪੰਜ ਫੁੱਟ ਉੱਚਾ ਅਚਾਰ ਪਾਇਆ ਸੀ।
ਆਹ ਕਿਸੇ ਨੇ ਚਾਰ ਪਾਏ ਡੰਗਰਾਂ ਵਾਲਾ, ਆਹ ਪੰਜ ਫੁੱਟ ਉੱਚਾ ਚਾਰ ਤੇ ਕਿੰਨਾ ਕਿੰਨਾ ਪਾਣੀ ਉੱਥੇ ਤੇ ਪਾਣੀ ਜ਼ਿਆਦਾ ਹੀ ਗੁਰੂਆ ਤੇਜ਼ ਜਾਂਦਿਆ ਹੋਵੇ, ਬਹੁਤ ਤੇਜ਼ ਪਾਣੀ ਜਾਂਦਿਆ।
ਤੇ ਹੋਰ ਉਹ ਦਰਿਆ ਹੀ ਬਣਿਆ ਪਿਆ। ਉਹ ਮੋਟਰ ਵੇ ਡੁੱਬੀ, ਉਹ ਮੋਟਰ ਵੇ ਟ੍ਰਾਂਸਫਾਰਮਰ ਦਾ।
ਆਹੋ ਆਹ ਸਾਰੀ ਮੋਟਰ ਡੁੱਬੀਆਂ ਵੇਖੋ ਮਿੱਤਰੋ, ਤਲਾਅ ਹੀ ਤਲਾਅ ਲੱਗੇ ਆ। ਤੇ ਇਹਦੇ ਆਹ ਸਾਰਾ ਝੋਨਾ ਜਿਹਾ ਹੋਵੇ ਹਰਾ ਹਰਾ ਦਿਖਦਾ ਜਿਹੜਾ।
ਆ ਝੋਨਾ ਹੀ ਸਾਰਾ।
ਤੇ ਇਹਦੇ ਨਾਲ ਨਾਲ ਪਿੰਡ ਲੱਗਦੇ ਆਪਣੇ ਜੱਗੀ, ਕਿਹੜੇ ਕਿਹੜੇ ਪਿੰਡ ਲੱਗਦੇ ਨਾਲ ਨਾਲ?
ਇਹ ਮੁੱਠੀਆਂ ਲੱਗਦਾ ਵਾ, ਘੜੁੰਮ ਲੱਗਦਾ ਵਾ, ਤੇ ਇੱਕ ਕੁੱਤੀਆਂ ਵਾਲਾ ਲੱਗਦਾ ਵਾ, ਆਹ ਕੁੱਤੀ ਵਾਲਾ ਵਾ।
ਹਾਂ ਆਹ ਤੇ ਕੁੱਤੀ ਵਾਲਾ ਪਿੰਡ ਹੈ ਨਾ ਉਹ।
ਹਾਂ, ਤੇ ਉਹ ਮਗਰ ਘੜੁੰਮ ਰਹਿ ਗਿਆ ਤੇ ਗਲੀ ਸਭਰਾ ਆ ਜਾਂਦਾ।
ਹੂੰ ਤੇ ਬਾਕੀ ਮਿੱਤਰੋ ਇਹ ਆਪਾਂ ਇੱਧਰਲਾ ਬੰਨਾ harike ਰਹਿ ਗਿਆ, ਇੱਧਰ ਰਹਿ ਗਿਆ harike, ਤੇ ਆਪਾਂ ਇੱਧਰ ਸਭਰਾਂ ਵੱਲ ਨੂੰ ਜਾਂਦੇ ਆ। ਭਰਾ ਦਾ ਪਤਾ ਲੈ ਲਈਏ ਤੇ ਫਿਰ ਕਰਦੇ ਆ।
ਹਾਂ, ਇੱਕ ਵੀਡੀਓ ਸ਼ੇਅਰ ਕਰ ਦਿਓ ਯਾਰ ਵਾਧੂ ਸਾਡੀ, ਸਬਸਕ੍ਰਾਈਬ ਵੀ ਬਣਾ ਦਿਓ ਬਾਬਾ ਜੀ, ਇੱਕ ਲੱਖ ਕਰ ਦਿਓ ਸਾਨੂੰ ਟਾਈਮ।
ਆ ਤੇ ਆਹ ਵੇ ਘਰ ਗੁਰਾ, ਆਹ ਵੇ ਘਰ ਡਰ ਦਾ ਮਾਹੌਲ ਹੀ ਆ ਇੱਕ ਹਿਸਾਬ ਨਾਲ।
ਹੂੰ, ਆ ਉੱਤੇ ਆ ਕੇ ਬੈਠੇ ਆ।
ਉੱਤੇ ਆ ਕੇ ਬੈਠੇ ਸਾਰੇ ਘਰ ਆਵੇ। ਇੱਧਰ ਦੇਖੋ ਮਿੱਤਰੋ, ਸਾਰੇ ਘਰ ਉੱਤੇ ਆਣ ਕੇ ਬੈਠੇ ਜੀ ਵਿਚਾਰੇ, ਮਾਤਾ ਵਿਚਾਰੀਆਂ ਸਾਰੀਆਂ ਬੈਠੀਆਂ ਜੀ, ਕੀ ਕਰਨ ਦੱਸੋ ਵਿਚਾਰੀਆਂ। ਉਦੋਂ ਮਿੱਤਰੋ ਜਿੱਦਣ ਆਪਾਂ ਪਿਛਲਾ ਵਲੌਗ ਨਹੀਂ ਆਇਆ ਸੀ, ਜਿਹੜਾ ਪਿਛਲਾ harike ਵਾਲਾ ਵਲੌਗ ਆਇਆ ਸੀ, ਤੇ ਉਹ ਘਰ ਆਪਾਂ ਬੈਠੇ ਆ। ਉਹ ਵਾਲਾ ਘਰ ਨਹੀਂ ਮਿੱਤਰੋ ਦਿਖਣ ਦਿਆ, ਉਹ ਵਾਲਾ ਉੱਥੇ ਬੈਠੇ ਆ ਆਪਾਂ। ਤੇ ਵੇਖ ਲਓ ਉਦਣ ਉਹ ਘਰ ਬੈਠੇ ਆ ਤੇ ਉਹ ਆਪਾਂ ਤੁਰ ਕੇ ਗਏ ਆ, ਉਹ ਉਹ ਘਰਾਂ ਤੋਂ ਪਰਲੇ ਬੰਨੇ ਤੁਰ ਕੇ ਗਏ ਆ ਆਪਾਂ, ਤੇ ਕਿੰਨਾ ਦੂਰ ਦਰਿਆ ਵਗਣ ਦਿਆ ਉਦੋਂ, ਉਦੋਂ ਇੰਨਾ ਪਾਣੀ ਨਹੀਂ ਚੜਿਆ। ਤੇ ਆਹ ਸਾਰੇ ਘਰ ਡੁੱਬੇ ਜੀ, ਤੇ ਆਹ ਵਿਚਾਰੇ ਹੁਣ ਇੱਥੇ ਬੈਠੇ ਜੀ, ਬੰਨ ਤੇ ਬੈਠੇ ਜੀ। ਤੇ ਆਹ ਮੱਝਾਂ। ਪਾਣੀ ਬਹੁਤ ਮਿੱਤਰੋ, ਪਾਣੀ ਦਾ ਤੇ ਬਹੁਤ ਮੈਂ ਨਾ ਤੋੜ ਹੀ ਕੋਈ ਨਹੀਂ ਪਾਣੀ ਦਾ। ਇੱਕ ਤੁਸੀਂ ਹਿਸਾਬ ਲਾ ਲਓ ਆਪਦੇ ਹਿਸਾਬ ਨਾਲ ਹੀ ਕਿ ਉਦਣ ਉਹ ਘਰ ਬੈਠੇ ਆ ਤੇ ਤੁਰ ਕੇ ਉਹ ਗਾਂਹ ਤੱਕ ਗਏ ਹਾਂ ਆਪਾਂ, ਤੇ ਉੱਥੇ ਦਰਿਆ ਵਗਣ ਦਿਆ ਸੀ, ਉਹ ਦਰਿਆ ਵਗਣ ਦਿਆ ਅਗਲੇ ਬੰਨੇ, ਉਹ ਵੇ ਉੱਥੇ ਗਏ ਹਾਂ ਆਪਾਂ ਤੁਰ ਕੇ। ਤੇ ਵੇਖ ਲਓ ਕਿੱਥੋਂ ਤੱਕ ਦਰਿਆ ਆ ਗਿਆ ਜੀ। ਆਹ ਬੰਨ ਜੇ ਸਭਰਾਵਾਂ ਵਾਲਾ ਜਿਹੜਾ ਕੁੱਤੀ ਵਾਲਾ ਪਿੰਡ ਲਾਗੇ ਜਿਹੜਾ ਬੰਨ੍ਹਣਾ ਉਹ ਜੇ ਆ, ਸਾਰਾ ਇਲਾਕਾ ਡੁੱਬਿਆ ਹੀ ਪਿਆ ਜਿਹੜਾ ਸਾਰਾ। ਉਹ ਲੋਕੀ ਘਰਾਂ ਚੋਂ ਨਿਕਲ ਕੇ ਬਾਹਰ ਉਹ ਬੈਠੇ ਵੇਖੋ, ਮੱਝਾਂ ਮੁੱਝਾਂ ਸਾਰੀਆਂ ਬੰਨ ਤੇ।
ਨਾ ਹਰੀ ਤੇ ਅਠਾਸੀ ਜਾ।
ਜੋ ਅਠਾਸੀ ਦਾ ਹੂੰ ਹੂੰ ਉਹਦੇ ਇੱਕ ਨਿਸ਼ਾਨੀ ਆ।
ਇਹ ਮੈਂ ਨਾ ਜਦ ਨੇੜੇ ਕਰੀ ਜਾਂਦੇ, ਮੈਂ ਦੁੱਧ ਲੈ ਗਿਆ ਤੇ ਜੋਗਿੰਦਰ ਮਹਾਰਾਜ ਮੈਨੂੰ ਮਖੌਲ ਕਰਨ ਡਿਆ ਪਿਆ, ਇਹ ਪਾਣੀ ਆ।
ਉਹ ਲੱਭੇ ਨਹੀਂ ਬੰਦੇ, ਲੱਖੋਂ ਲੱਖੋਂ ਲੱਭ ਗਏ। ਨਹੀਂ ਉਹਦੇ ਹੋਰ
ਉਹ ਮੈਂ ਜਾ ਜਾ
ਅੱਛਾ ਅੱਛਾ,
ਆ ਜਾਇਆ ਤੇ ਹੈਗਾ ਪਰ ਆਪਾਂ ਤੇ
ਚਾਹ ਚੂਹ ਬਣਾ ਘੁੱਟ ਦੋ ਦੁੱਧ ਤੈਨੂੰ ਦੁੱਧ ਅਠਾਸੀ ਆ।
ਅਠਾਸੀ ਚ ਹਾਂਜੀ।
ਤੇ ਬਾਹਰ ਦਰਿਆ ਸੁੱਕਾ ਵਾ, ਮੀਂਹ ਚਾਰ ਕੇ ਲਿਆ।
ਹੂੰ
ਉਹ ਨਾ ਜੋਗਿੰਦਰ ਨਾ ਪਿਆ ਮਾਸਟਰਾਂ ਦਾ ਨਿੰਮਿਆ ਤੂੰ ਅੱਖ ਅੜੀ ਤੇ ਕਿਉਂ ਸਕੂਟਰ ਨਵੇਂ ਨਵੇਂ ਜਿਹੜੇ ਨਵੇਂ ਨਵੇਂ ਸਕੂਟਰ, ਮੈਨੂੰ ਤਾਂ ਬੈਸਟ ਸਕੂਟਰ ਮਿਲਿਆ। ਮੈਂ ਲੱਭ ਲੋ ਖਵਾ ਦੇ ਕਹਿੰਦਾ ਮੈਂ ਸੰਨਿਆ ਪਿਆ। ਉਹਨੇ ਡੰਬੀ ਕੱਢੀ ਤੀਰ ਬੜਾ ਦੀ ਨਾਲ ਆਂਹਦਾ ਜੱਟ ਤੇ ਚੜੀ ਆ ਬਾਈ। ਜਦੋਂ ਹੈੜ ਦਿਆ ਨੌ ਦਾ ਛੱਡੇ ਨਾ ਮੇਰਾ ਸਾਹ ਥੈਲਾ ਨਾ ਮੇਰਾ ਬੰਦ ਹੋ ਗਿਆ। ਤੇ ਉਹ ਦੁੱਧ ਦਾ ਮੈਂ ਕਿਹਾ ਜੀਵਨ ਆ ਜਿਹੜਾ ਜਿੰਨੇ ਮੇਰੇ ਪੈਸੇ ਮੇਰੇ ਹੇਠ ਕੀਤੀ ਸੀ, ਆਂਦਾ ਸਰ ਦੋ ਚਾਰ ਹਜ਼ਾਰ ਦੇ ਸੌਦਾ ਤੇ ਖੜਾ ਰੁੜ ਗਿਆ ਸਾਲ ਘਰ ਤੇ। ਮੈਂ ਉੱਥੇ ਦਸ ਪੰਦਰਾਂ ਕਿਲੋ ਖੰਡ ਖਰੀਦੀ ਦਾ ਦਾਲ ਦੂਲ ਖਰੀਦੀ।
ਰਾਤੀ ਮਾਂ ਫਿਰ ਗੱਲ ਹੋਈ ਰਾਤੀ ਮਹਾਂਪੁਰਖ ਕਿੰਨੇ ਵਜੇ? ਦੋ ਢਾਈ ਵਜੇ ਆਏ, ਢਾਈ ਵਜੇ,
ਦੋ ਵੱਜ ਕੇ ਦਸ ਮਿੰਟ ਇੱਧਰ ਲੰਘ ਗਏ।
ਦੋ ਵਜੇ ਦਸ ਮਿੰਟ ਦੇ
ਤੇ ਉਧਰ ਵਾਪਸ ਮੁੜੇ ਇਹਨੂੰ ਦੋ ਵੱਜ ਕੇ ਵੀਹ ਮਿੰਟ ਉੱਥੇ ਮੁੜ ਗਏ ਇਹਨੂੰ, ਫਿਰ ਤੁਹਾਡੇ ਪਿੰਡ ਮੁੜ ਗਏ।
ਇਹ ਸੁਖਾਉਣੇ ਤੇ ਬਾਹਰ ਆ ਆਏ ਆਏ ਆਏ। ਨਹੀਂ ਹੋ ਗਏ ਰਾਤੀ
ਮੈਂ ਬਈ
ਆ ਉਹ ਘਰ ਘੁਰ ਚ ਹੀ ਆਉਂਦੇ ਨੇ ਉਧਰ, ਆਪਣੇ ਘਰੋਂ ਆਉਂਦੇ ਨੇ, ਵੇਖ ਵਾ ਕੇ ਮਾਹੌਲ ਚੱਲ ਉਧਰ।
ਆ ਕਿੱਧਰੋਂ ਆਉਂਦੇ
ਨਿਕਲਦਾ ਸਾਰ ਮੂੰਹ ਤੇ ਕਰਦੇ
ਹੂੰ
ਉਹਦੇ ਮੂੰਹ ਮੈਂ
ਤੇਰੇ ਪੈਰ ਲੱਗਾ ਮੁੜ ਗਏ ਨਹੀਂ ਇੱਥੇ ਮੁੜ ਕੇ ਗਏ।
ਇੱਥੋਂ ਮੁੜ ਕੇ ਗਿਆ ਪਾਣੀ,
ਆਹ ਚੱਲ ਜੀ ਇੱਥੇ,
ਕਿਤੇ ਚੜ ਜਾਂਦਾ ਕਿਤੇ ਵੱਧ ਜਾਂਦਾ, ਤੇ ਇਹ ਨਹੀਂ ਪਤਾ ਲੱਗਦਾ।
ਨਹੀਂ ਨਹੀਂ ਨਿਕਲਦਾ
ਆਹ ਚੱਲ ਵਧੀਆ ਵਧੀਆ।
ਨਿਕਲਦਾ ਪਾਣੀ। ਉਹ ਜਿਹੜਾ ਬੰਨਾ ਉਹ ਖੁੰਡਾ ਉਰਲਾ, ਉਹ ਕਾ ਡੁੱਬ ਗਿਆ ਤੇ ਸਾਡਾ ਜਸ਼ਨ ਹੁੰਦਾ ਆ ਉਹ। ਹਾਂ, ਤੇ ਗਿਰਦੇ ਨਾਲ ਗਿਣ ਲਾ ਵੀ ਛੇ ਸੱਤ ਇੰਚ ਲੱਥਾ ਪਾਣੀ।
ਇੱਥੇ ਤਾਂ ਉੱਚਾ ਹੀ ਹੋਣਾ ਵਾ।
ਉਹ ਵੇ ਗੋਡੇ ਗੋਡੇ ਪਾਣੀ।
ਗਾਂ ਵੇਖ ਲੈ,
ਉਹ ਵੇਖ ਲਾ ਮੱਝਾਂ ਵੇਖ ਲਾ,
ਵੱਛੀ ਖੜੀ ਹੈ, ਗਾਂ ਵੇਖ ਲੈ ਕਿੱਧਰ।
ਡਾਂਗ ਫੜਦਾ ਇਕੱਠਾ ਦੂਜਾ ਬਣਦਾ।
ਉਹ ਨਹੀਂ, ਉਹ ਸਰਵੇ ਵਾਲਾ, ਸਰਵੇ ਵਾਲਾ।
ਆ ਸਰਵਾ ਵੇਖ, ਸਰਵੇ ਵਾਲਾ ਬਣਦਾ ਇਕੱਠਾ ਕਿ ਕਿੰਨਾ ਕੁ ਪਾਣੀ ਕਿੰਨਾ ਕੁ ਨਹੀਂ।
ਨਹੀਂ ਨਹੀਂ, ਇਹਦੇ ਤੇ ਗੋਡੇ ਗੋਡੇ ਪਾਣੀ ਆਉਂਦਾ, ਸਾਨੂੰ ਡੁੱਬੂਗਾ ਐਵੇਂ।
ਵੀਰ ਲੈ ਗਿਆ ਭਾਂਡੇ ਭੁੰਡੇ ਲੈ ਗਿਆ ਘਰੋਂ, ਕਿਉਂਕਿ ਘਰਾਂ 'ਚ ਪਾਣੀ ਫੁੱਲ।
ਉਸਤਾਦ ਉਸਤਾਦ ਨੇ ਜਾਇਜ਼ਾ ਲੈਣ ਗਏ
ਆਓ
ਅੱਗੇ ਪਾਣੀ ਜ਼ਿਆਦਾ, ਅੱਗੇ ਪਾਣੀ ਜ਼ਿਆਦਾ।
ਪਾਣੀ ਅੱਗੇ ਜ਼ਿਆਦਾ।
ਤੁਸੀਂ ਕੀ ਉਹ ਇੰਟਰਵਿਊ ਲੈਂਦਾ, ਕਹਿੰਦਾ ਪਾਣੀ ਅੱਗੇ ਜ਼ਿਆਦਾ, ਉਹ ਕਹਿੰਦਾ ਤੁਸੀਂ ਥਣ ਬਣ ਗਏ। ਇਹ ਉਹ ਗੱਲ ਕਹਿੰਦਾ, ਤੁਸੀਂ ਲੈਣ ਗਏ ਉਧਰ, ਪਾਣੀ ਅੱਗੇ ਜ਼ਿਆਦਾ।
ਹੂੰ
ਲਈ ਫਿਰਦੇ ਡੰਡਾ ਨਾਲ ਬਲੋਤਰ ਲਈ ਫਿਰਦੇ।
ਕਿੰਨਾ ਨਾ ਮੈਂ ਬਣਾ ਇਹ ਬੱਚੇ ਭਾਜੀ ਸੱਚ।
ਕੀ ਹਾਲ ਜੀ?
ਉਹ ਤਾਂ ਰੁੜ ਗਿਆ।
ਬਾਹ ਤਾਂ ਬਾਹ ਉਹਨੇ ਮੁਰਦੀ ਨਾ ਰੜੋ ਏ।
ਅਠਾਰਾਂ ਰੁਪਏ ਦੇ ਦੇਣੇ ਹੁਣੇ। ਹਾਂ ਵੀਰ, ਆਪਣੇ ਸੁਰ ਸਿੰਘ ਆਏ
ਹੂੰ ਹੂੰ ਆਓ ਸੇਵਾ ਸੁਵਾ ਕਰਨ ਆਏ ਨਾ, ਪ੍ਰਸ਼ਾਦਾ ਪਾਣੀ ਲੈ ਕੇ ਆਏ ਵੀਰ। ਹੂੰ
ਬਿਲਕੁਲ ਮਤਲਬ ਕਿ ਯਾਰ ਫੇਰ ਆ ਗਈ।
ਬਾਕੀ ਤੁਸੀਂ ਪਾਣੀ ਵੇਖ ਹੀ ਲਿਆ ਵਾ, ਪਾਣੀ ਪੂਰਾ ਚੜ ਗਿਆ ਵਾ। ਜਿੱਧਰ ਆਪਾਂ ਉਦਣ ਪੈਲੀਆਂ 'ਚ ਗਏ ਹਾਂ ਤੁਰ ਕੇ, ਉੱਥੇ ਤੇ ਪਾਣੀ ਵਗਣ ਦਿਆ ਪੂਰਾ, ਕਿਉਂਕਿ ਪਾਣੀ ਦੇ ਵਗਣਾ ਹੀ ਉੱਥੇ ਇਲਾਕਾ ਨੀਵਾਂ ਵਾ ਥੋੜਾ ਜਿਹਾ, ਉਹ ਉੱਥੇ ਤੇ ਪਾਣੀ ਵਗਣ ਦਿਆ ਵਾ। ਤੇ ਬਾਕੀ ਪੂਰਾ ਬੰਨ ਨੂੰ ਪਾਣੀ ਨਾਲ ਲੱਗ ਗਿਆ। ਇਹ ਵੇਖੋ, ਉਦਣ ਇੰਨਾ ਪਾਣੀ ਨਹੀਂ ਹੈਗਾ। ਤੇ ਘਰਾਂ 'ਚੋਂ ਜਿਹੜੇ ਆਪਾਂ ਘਰ ਬੈਠੇ ਹਾਂ ਉਦਣ, ਜਿੱਥੇ ਪਾਣੀ ਤਾਂ ਨਹੀਂ ਪੀਤਾ ਸੀ ਆਪਾਂ, ਤੇ ਉੱਥੇ ਵੀ ਪਾਣੀ ਫੁੱਲ ਆ। ਜਿਹੜੀ ਤੁਹਾਨੂੰ ਮੈਂ ਪਿੱਛੇ ਟਰਾਲੀ ਵਿਖਾਈ ਸੀ, ਉਹ ਉਹਨਾਂ ਨੇ ਟਰਾਲੀ ਲਾਈ ਤੇ ਉੱਤੇ ਜੋ ਵੀ ਆਪਦੀ ਤਰਪਾਲ ਤਰਪੂਲ ਪਾ ਕੇ ਤੇ ਡੰਗਰ ਡੁੰਗਰ ਬੱਛਾ ਸਾਰਾ ਬਾਹਰ ਲੈਣਾ ਉਹਨਾਂ ਨੇ ਆਪਦਾ। ਤੇ ਬਾਕੀ ਉਹ ਵੀ ਸਾਰੇ ਘਰ ਦੇ ਬਾਹਰ ਬੈਠੇ ਆ। ਤੇ ਇੱਧਰ ਘਰਾਂ 'ਚ ਵੇਖੋ ਕੀ ਹਾਲ ਬਣਿਆ, ਇੱਧਰ ਵੇਖੋ।
ਸਪਰੇਆਂ ਦੋ ਦੋ ਕਰਤੀਆਂ,
ਸਪਰੇਆਂ ਖਾਤਾਂ ਵੀ ਪਾਈਆਂ ਸੀ। ਕਿੰਨੀਆਂ ਖਾਤਾਂ ਪਾਈਆਂ ਸੀ? ਤਿੰਨ ਤਿੰਨ ਪਾਈਆਂ।
ਚਾਰ ਚਾਰ ਤਿੰਨ ਬੋਰੀਆਂ ਪਾਈਆਂ ਖਾਦ, ਬਾਕੀ ਦੂਜੇ
ਆ ਕੀ ਹਾਲ ਬਣਿਆ ਆ, ਸਾਰੇ ਘਰ ਖੋ ਡੁੱਬੇ ਜੇ।
ਪੰਦਰਾਂ ਹਜ਼ਾਰ ਰੁਪਏ ਉੱਤੇ ਲੱਗ ਗਿਆ। ਇੱਕ ਨਹੀਂ ਆਹ
ਪੈਸੇ ਸਪਰੇਆਂ ਸਪਰੂਆਂ ਦੇ ਖਾਤਾਂ ਦਾ ਲੱਗ ਜਾਂਦਾ ਪੰਦਰਾਂ ਹਜ਼ਾਰ ਰੁਪਈਆ।
ਨਹੀਂ, ਪੰਦਰਾਂ ਹਜ਼ਾਰ ਦੀ ਦਵਾਈ ਆਈ ਇੱਕ ਇੱਕ ਮਤਲਬ ਪੰਦਰਾਂ ਕਿੱਲਿਆਂ ਦੀ ਇੱਕ ਤੇ ਤੀਹ ਹਜ਼ਾਰ ਦੀ ਦਵਾਈ ਪੈ ਗਈ।
ਹੂੰ
ਖਾਦਾ ਖੂਦਾ ਪਾ ਕੇ ਸੱਠ ਹਜ਼ਾਰ ਰੁਪਏ ਲੱਗ ਗਿਆ ਪੈਲੀ ਥੋੜੀ ਤੇ।
ਹੂੰ ਕਿੱਲੇ ਇੱਕ ਦੀ ਪੈ ਗਿਆ, ਤੀ ਖਰਚਾ ਪੈ ਗਿਆ। ਹੂੰ ਤੇ ਕਿੱਲੇ ਵੀ ਸੁਖਣਾ ਆਪਣੇ ਹੈਗੇ ਸੀ ਪੰਦਰਾਂ ਕੁ, ਤੇ ਕਿਹੜਾ ਖਰਚਾ ਕੋਈ, ਚਲੋ ਕੋਈ ਨਹੀਂ, ਕੁਦਰਤ ਆ ਕਿ ਨਹੀਂ ਦੱਸਦਾ ਨਹੀਂ ਆ।
ਉਹ ਸਾਰੇ ਨਾਲ ਹੀ ਆਪਾਂ ਆਪਾਂ ਦੱਸ ਆਪਾਂ ਕਿਤੇ ਇਕੱਲੇ ਆ।
ਸਾਰਿਆਂ ਨਾਲ ਹੀ ਆ ਤੇ ਕੁਦਰਤ ਨਾਲ ਹੀ ਆ। ਜਿਹੜਾ ਤੈਨੂੰ ਪੈਸਾ ਮਿਲਣਾ ਮਿਲ ਹੀ ਜਾਣਾ, ਜਿਹੜਾ ਨਹੀਂ ਮਿਲਣਾ ਨਹੀਂ ਮਿਲਣਾ।
ਹਾਂ, ਕਦੇ ਜੋ ਕਰਮਾਂ 'ਚ ਆਇਆ ਮਿਲ ਹੀ ਜਾਣਾ,
ਆ ਜਿਹੜਾ ਤੇਰੇ ਦਾਣਾ ਮੂੰਹ 'ਚ ਲਿਖਿਆ ਹੋਇਆ ਕਿ ਇਹਦੇ ਦਾਣਾ ਮੂੰਹ 'ਚ ਪੈਣਾ ਹੀ ਪੈਣਾ, ਉਹ ਆਟੋਮੈਟਿਕ ਤੇਰੇ ਤੋਂ ਚੱਲ ਕੇ ਆ ਜਾਣਾ ਆਪੇ।
ਪੈਣਾ ਹੀ ਪੈਣਾ। ਇਹ ਜੇ ਪਾਣੀ ਨਿਕਲ ਗਿਆ ਇੱਕ ਦੋ ਦਿਨਾਂ 'ਚ ਨਿਕਲ ਗਿਆ ਤਾਂ ਵੀ ਸ਼ਾਇਦ ਝੋਨਾ ਬਚ ਜੇ। ਬਾਕੀ ਜ਼ਿਆਦਾ ਪੰਜਾਂ ਕਿੱਲਿਆਂ ਜ਼ਿਆਦਾ ਪਾਣੀ, ਬਾਕੀ ਦੇ ਚਲੋ ਬਚਾਈ ਆ।
ਹਾਂ, ਜੇ ਪਾਣੀ ਨਿਕਲ ਜੂਗਾ ਨਾ ਮਿੱਤਰੋ ਤੇ ਮੈਂ ਚੌਂ ਦਿਨਾਂ ਤੱਕ, ਉਹ ਥੋੜੇ ਨੀਵੇਂ ਸੀ ਨਾ ਤਾਂ ਕਰਕੇ ਆ। ਤੇ ਬਾਕੀ ਇਧਰ ਹਾਲ ਵੇਖੋ, ਐ ਪੂਰਾ ਪਾਣੀ ਲੱਗਾ ਪਿਆ ਜੇ ਬੰਨ੍ਹ ਨਾਲ। ਉਹ ਦੂਰ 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 ਪਾਣੀ ਹੀ ਪਾਣੀ ਹੋਵੇ ਲਾ, ਦੂਰ ਦੂਰ ਵੇਖ ਲਾ ਕਿੰਨਾ ਆ। ਵੀਰ ਜਿਆਦਾ ਸੇਵਾ ਸੁਵਾ ਲੈ ਕੇ ਆਇਆ ਨਾ।
ਨਹੀਂ ਨਹੀਂ, ਜਿੰਨੇ ਪਏ ਹੈਗੇ ਇੰਟਰਵਿਊ ਵਾਲੇ ਨਹੀਂ ਹੈਗੇ ਆਪਾਂ। ਇੱਥੋਂ ਵੇਖੋ ਮਿੱਤਰੋ ਕਿੰਨਾ ਤੇਜ਼ ਪਾਣੀ ਜਾਂਦਿਆ, ਬੂਟੀ ਬੂਟੀ ਕਰਕੇ ਵੇਖੋ ਕਿੰਨਾ ਤੇਜ਼ ਪਾਣੀ ਚੱਲ ਰਿਹਾ। ਤੇ ਬਾਕੀ ਆਪਾਂ ਜਦੋਂ ਮਿੱਤਰੋ ਤੇਜ਼ ਬੰਨ ਟੁੱਟਿਆ ਸੀ ਨਾ, ਇੱਧਰ ਨੂੰ ਆਹ ਸਾਰਾ ਭਰਿਆ ਸੀ ਆੜਾ ਬੰਨ, ਆਹ ਸਾਰੇ ਪਿੰਡ ਪੰਡ ਭਰ ਗਏ ਸੀ ਇੱਧਰੋਂ ਜਦੋਂ ਤੇਜ਼ ਬੰਨ ਟੁੱਟਿਆ ਤਾਂ। ਹੁਣ ਪਿੰਡਾਂ 'ਚ ਉਹ ਲੋਕਾਂ ਦੇ ਘਰਾਂ ਵਿੱਚ ਘਰਾਂ 'ਚੋਂ ਨਿਕਲ ਨਿਕਲ ਗਏ। ਆਹੋ ਬਹੁਤ ਤੇਜ਼ ਪਾਣੀ ਆਵੇ, ਕਿੰਨਾ ਤੇਜ਼ ਗੋਲੀ ਵਾਂਗੂ ਜਾਂਦਾ।
ਕਹਿਣ ਦੀ ਗੱਲ
ਬੂਟੀ ਬੂਟੀ ਤਾਂ ਤੁਸੀਂ ਲਾ ਸਕਦੇ ਬਹਾਨਾ, ਬੂਟੀ ਦਾ ਤੁਸੀਂ ਵੇਖ ਸਕਦੇ ਕਿੰਨੇ ਬੂਟੀ ਤੇਜ਼ ਆਉਂਦੀ। ਤੇ ਬਾਕੀ ਆਹ ਉਦੋਂ ਬੰਨ ਦੋ ਹਜ਼ਾਰ ਤੇਈ ਟੁੱਟਾ ਸੀ ਤੇ ਇਹ ਚਲੋ ਹਜੇ ਵਧੀਆ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਜਾਂਦੇ, ਅੱਗੇ ਸੇਵਾ ਲੱਗੀ ਆ ਤੇ ਅੱਗੇ ਜਾਂਦੇ ਆ, ਅੱਗੇ ਕਰਨ ਕੁਰਨ ਦਾ ਰਿਪੇਅਰਿੰਗ ਮੇਰੇ ਹਿਸਾਬ ਨਾਲ। ਤੇ ਪਾਣੀ ਪਾਣੀ ਸਾਰਾ। ਗੇਅਰ ਨਿੱਕਾ ਕਰ ਲਾ, ਗੇਅਰ ਗੇਅਰ ਨਿੱਕਾ ਕਰ ਲਾ। ਬਾਕੀ ਆਹ ਜਿਹੜੀ ਨੋਚਾਂ ਲੱਗੀਆਂ ਨੇ, ਨੋਚ ਕੀ ਆ ਕੀ ਕਹਿੰਦੇ ਇਹਨਾਂ ਨੂੰ, ਨੋਚ।
ਦੋ ਜਣ
ਮੈਂ ਹੋਰ ਆਹ ਜਿਹੜੀ ਨੋਚਾਂ ਲੱਗੀਆਂ ਨਾ, ਇਹਨਾਂ ਕਰਕੇ ਬਚਾਅ ਹੋ ਜਾਂਦਾ। ਇਹ ਲੱਗੀਆਂ ਹੋਣ ਨਾ ਪਾਣੀ ਪਰੇ ਨੂੰ ਧੱਕਦੀਆਂ ਏ।
ਪਾਣੀ ਪਰ ਪਾਣੀ ਉਹ ਪਾਣੀ ਕਿੰਨਾ ਤੇਜ਼ ਜਾਂਦਾ
ਆਹੋ ਉੱਥੋਂ ਕਿੰਨਾ ਪਾਣੀ ਤੇਜ਼ ਆ ਉਹ, ਇਹ ਥੋੜਾ ਬਚਾਅ ਕਰ ਦਿੰਦੀਆਂ, ਇਹ ਪਾਣੀ ਦਾ ਸਪੀਡ ਘਟਾ ਦਿੰਦੀਆਂ ਏ। ਦੂਰ ਦੂਰ ਤੱਕ ਪਾਣੀ ਪਾਣੀ ਜੇ ਵੇਖੋ।
ਇਹ ਸਾਰੀ ਪੈਲੀ।
ਆਹ ਸਾਰੀ ਪੈਲੀ ਆ ਮਿੱਤਰੋ ਆੜੀ। ਇਹ ਮੇਰੇ ਨਾਲ ਵੀਹ ਫੁੱਟ ਡੂੰਘਾ ਹੋਣਾ ਜੱਗੀ ਤੋਂ, ਵੀਹ ਫੁੱਟ ਵੀਹ ਫੁੱਟ ਡੂੰਘਾ ਹੋਣਾ ਮਿੱਤਰੋ। ਆ
ਆ ਵੀ ਸੁੱਕ ਜਾ ਕੇ ਪਰਲੇ ਥਾਂ ਛੱਲਾਂ ਵੱਜਣ ਡੀਆਂ।
ਉਹਨਾਂ ਅਗਲੇ ਅਗਲੇ ਬੰਨ ਵੀ ਨੁਕਸਾਨ ਆ।
ਪਾਣੀ ਆ ਗੋਲੀਆਂ ਮੁੜਿਆ।
ਬਹੁਤ ਤੇਜ਼ ਆ ਪਾਣੀ, ਪਾਣੀ ਬਹੁਤ ਤੇਜ਼। ਇਹ ਟੋਟੀਆਂ ਚਾਹੀਦੀਆਂ ਚਾਹੀਦੀਆਂ ਲਾਗੇ ਲਾਗੇ ਉਹ ਟੇਢੀਆਂ ਚਾਹੀਦੀਆਂ ਐ ਕਰਕੇ ਹੋਵੇ, ਉਧਰ ਨੂੰ ਪਾਣੀ ਇੱਥੋਂ ਆਉੜੀ ਨੋਜ ਨਾਲ ਪਾਣੀ ਵਜੇ, ਉਧਰੋਂ ਆਏ ਵਜੇ, ਉਧਰੋਂ ਆਏ ਐ ਕਰਕੇ ਤੁਰਿਆ, ਐ ਕਰਕੇ ਤੁਰਿਆ, ਐ ਐ ਪਾਣੀ ਹੁੰਦਾ, ਇੱਧਰ ਦੀਆਂ ਵੱਜ ਗਿਆ, ਪਰਲੀ ਨਾਲ ਵਜੇ, ਫੇਰ ਫੇਰ ਖੰਡਿਆ ਕਿੱਦਾਂ ਐ ਵਾ।
ਆ ਬੰਨ ਬੰਨਣ ਦੇ ਵੀਰ ਹੋਣੀ ਆੜਾ।
ਹੁਣ ਤਾਂ ਮੀਂਹ ਵੀ ਹਟ ਗਿਆ।
ਪਿੱਛੋਂ ਹੀ ਵੀਰ ਜੀ ਬੜਾ ਤੁਰਿਆ ਆਉਂਦਾ ਪਾਣੀ।
ਭਾਜੀ ਉਹ ਉਹ ਰਾਤੀ ਦਰਿਆ ਦੂਜਾ ਵੀ ਆਪਣਾ ਟੁੱਟ ਗਿਆ ਨਾ, ਰਾਤੀ ਅਸੀਂ ਉੱਧਰ ਗਏ ਹਾਂ।
ਅੱਛਾ ਅੱਛਾ, ਕਿਹੜੇ ਲਾਗੇ?
ਆ ਲੋਕਲ ਗਾਰਡਨ ਲਾਗੇ ਆਪਣਾ ਕੀ ਨਾਂ ਲਿਖਿਆ, ਕੱਕੜ ਮੰਜ,
ਅੱਛਾ ਅੱਛਾ, ਠੀਕ ਹੈ ਜੀ। ਅੱਛਾ, ਉਹ ਵੀ ਟੁੱਟ ਗਿਆ ਵਾ?
ਉਹ ਟੁੱਟ ਗਿਆ,
ਹਾਂ ਹਾਂ, ਵਾਹ ਵਾਹ, ਪਾਣੀ ਪਿੱਛੇ ਪਾਣੀ ਬੜਾ ਕੁੜੀ ਆ।
ਬੜਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਪਾਣੀ ਉੱਥੇ ਤੇ ਜੋਤੀ ਮੰਦਿਰ ਨਾ ਹਿਸਾਬ ਲਾ ਲਓ ਵੀ ਘਰਾਂ ਦੇ ਉੱਤੇ ਛੱਤਾਂ ਤੇ ਬੰਦੇ ਬੈਠੇ ਆ।
ਹਾਂਜੀ ਹਾਂਜੀ,
ਫੇਰ ਅਸੀਂ ਉੱਥੇ ਗਏ, ਸਮਾਨ ਸਮੂਨ ਉਹਨਾਂ ਦਾ ਵਿਚਾਰਿਆਂ ਦਾ ਚੁੱਕ ਕੇ ਸਾਈਡ ਤੇ ਕਰਾਇਆ।
ਠੀਕ ਹੈ ਜੀ। ਪੈਰ ਵੀਰ ਵੇਖਿਆ ਨਹੀਂ ਜਾਂਦਾ ਪਾਣੀ ਹਾਲ ਤੇ। ਚਲੋ ਚੱਲੀਏ, ਚਲੋ ਉਧਰ ਨੂੰ। ਮੇਰੇ ਵੀਰ ਹੁਣੇ ਪਹਿਲਾਂ ਇੱਥੇ ਬੰਨਣ ਦਾ ਸੀ ਤੇ ਸਾਰੇ ਰੁੜ ਗਿਆ ਉਹ, ਤੇਣਾ ਤੇਣਾ ਪੈ ਪੈ ਡਿੱਗੀ ਜਾਂਦਾ ਵੇ।
ਪਰ ਨੂਨ ਮਿੱਟੀ ਨਹੀਂ ਨਾ ਇੱਥੇ ਹੈਗੀ ਕੋਈ।
ਠੰਡੇ ਦੇ ਲੰਗਰ ਲੱਗੇ ਮਿੱਤਰੋ, ਕੋਲਡ ਡਰਿੰਕ ਦੇ।
ਹਾਂ ਕੀ ਸੰਗ ਕਰੀ ਜਾਂਦੀ।
ਮੀਂਹ ਵੀ ਸਟਾਰਟ ਹੋ ਗਿਆ ਮਿੱਤਰੋ, ਇੱਕਦਮ ਮੀਂਹ ਸਟਾਰਟ ਹੋ ਗਿਆ ਜੀ। ਵੇਖੋ ਕੀ ਹਾਲ ਹੋ ਗਿਆ, ਇੰਨੀ ਧੁੱਪ ਨਿਕਲੀ, ਇੰਨੀ ਧੁੱਪ ਨਿਕਲੀ ਤੇ ਮੀਂਹ ਸਟਾਰਟ ਹੋ ਗਿਆ ਜੀ। ਵੇਖੋ ਮਿੰਟ ਦੋਵਾਂ 'ਚ ਮਿੱਤਰੋ ਭਿੱਜ ਗਏ ਸਾਰਾ। ਵੇਖੋ ਕੀ ਹਾਲ ਹੋਏ। ਪਾਤਿਆ ਮਿੱਤਰੋ ਮੀਂਹ ਜੀ, ਮੀਂਹ ਨਹੀਂ ਹਟਣਾ ਨਾ ਲੈਣ ਦਿਆ। ਉੱਤੋਂ ਇੰਨਾ ਪਾਣੀ ਅੱਗੇ ਨਹੀਂ ਰੋਕ ਆਉਂਦਿਆ ਤੇ ਉਤੋਂ ਮੀਂਹ ਪਈ ਜਾਂਦਿਆ। ਮਿੱਤਰੋ ਕਿਸੇ ਨੇ ਸੇਵਾ ਤੇ ਆਉਣਾ ਹੋਇਆ ਤੇ
ਇਹ ਤੁਸੀਂ ਆਉਣਾ ਵਾ harike ਬਾਈਪਾਸ ਥਾਣੀ, ਤੇ ਜਿੱਥੇ ਨਾਕਾ ਲੱਗਾ ਹੁੰਦਾ ਨਾ, ਉੱਥੋਂ ਤੁਸੀਂ ਸੱਜੇ ਹੱਥ ਹੋਣਾ ਵਾ ਨਾਕੇ ਤੋਂ ਪਹਿਲਾਂ।
ਪੁਲ ਤੋਂ ਪੁਲ ਤੋਂ
ਆ ਪੁਲ ਤੋਂ ਪੁਲ ਤੋਂ ਸੱਜੇ ਹੱਥ ਤੁਸੀਂ ਇਹ ਪਿਛਲੇ ਬੰਨੇ ਆਉਂਦਾ ਵਾ ਬਾਬੇ ਬਿਧੀ ਚੰਦ ਦਾ ਡੇਰਾ ਰੋਡ ਦੇ ਉੱਤੇ ਹੀ। ਉੱਥੋਂ ਤੁਸੀਂ ਇਹ ਕੱਟ ਤੋਂ ਸੱਜੇ ਹੱਥ ਹੋ ਜਾਣਾ ਤੇ ਰੋਂਗ ਸਾਈਡ ਆਈ ਜਾਣਾ, ਜਿੱਥੇ ਨਾਕਾ ਲਾਤਾ ਉੱਥੋਂ ਫਿਰ ਸੱਜੇ ਹੱਥ ਬੰਨ ਦੇ ਨਾਲ ਨਾਲ ਹੀ ਆ ਜਾਣਾ,
ਪੁਲ ਤੇ ਪੁਲ ਦੇ ਉੱਤੇ ਨਾਕਾ ਲੱਗਾ ਹੋਣਾ ਵਾ ਤੇ ਨਾਕੇ ਵਾਲੇ ਤੋਂ ਰੋਡ ਰੋਡ ਨਾਕਾ ਰੋਡ ਪੈ ਜਾਣਾ, ਸਿੱਧਾ ਸਿੱਧਾ ਤੁਰੇ ਆਉਣਾ, ਇਹੋ ਰੋਡ ਹੀ ਤੁਰਿਆ ਆਉਂਦਾ।
ਪੈ ਜਾਣਾ ਨਾਲ ਨਾਲ।
ਜੇ ਤੇ ਅਸੀਂ ਜਾਂਦੇ ਨਾ ਪੂਰੇ ਇੱਕ ਕਿਲੋਮੀਟਰ ਤੇ ਆ ਸੇਵਾ ਲੱਗੀ ਆ।
ਹਾਂ, ਇੱਕ ਕਿਲੋ, ਪੂਰੇ ਇੱਕ ਕਿਲੋਮੀਟਰ ਤੇ ਸੇਵਾ ਲੱਗੀ ਆ।
ਤੇ ਸੱਚ ਚੈਨਲ ਨੂੰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ।